ਦਾਰਾ ਜੀ, ਤੁਸੀਂ ਕੋਈ ਸਵਾਲ ਦੀ ਗੱਲ ਕਰ ਰਹੇ ਹੋ, ਪਹਿਲਾ ਸਵਾਲ ਦੱਸੋ ਵੀ ਕਿਹੜਾ ਹੈ ਜਿਹਦੇ ਬਾਰੇ ਤੁਸੀਂ ਦੱਸ ਰਹੇ ਹੋ ਵੀ ਇਹ ਸਵਾਲ ਦਾ ਕੋਈ ਜਵਾਬ ਨਹੀਂ ਦੇ ਸਕਦਾ, ਅਜਿਹਾ ਸਵਾਲ ਹੈ। ਪਹਿਲਾ ਸਵਾਲ ਦੱਸੋ ਤੁਸੀਂ ਕਿਹੜਾ ਸਵਾਲ ਹੈ?
ਪਹਿਲਾ ਸਵਾਲ ਇਹ ਹੈ ਕਿ ਜੇ ਇਹਦਾ ਕੋਈ ਜਵਾਬ ਦੇ ਦੇ ਤਾਂ ਮੈਂ ਉਹਨੂੰ ਮੈਂ ਮੰਨ ਜੂਗਾ ਵੀ ਵਾਕਈ ਇਸ ਸਵਾਲ ਦਾ ਜਵਾਬ ਹੈਗਾ। ਮੇਰਾ ਸਵਾਲ ਇਹ ਹੈ ਕਿ ਇਸ ਸਮੇਂ ਦੇ ਵਿੱਚ, ਕਲਯੁਗ ਦੇ ਵਿੱਚ, ਕਿਆ ਸਮੇਂ ਯਾਤਰਾ ਸੰਭਵ ਹੈ ਜਾਂ ਅਸੰਭਵ ਹੈ? ਠੀਕ ਹੈ, ਕਿ ਇਹ ਮੇਰਾ ਸਵਾਲ ਹੈ ਕਿ ਇਸੀ ਕਲਯੁਗ ਦੇ ਵਿੱਚ ਜਿਕਣਾ ਇਨਸਾਨ ਦੀ ਸੌ ਸਾਲ ਦੀ ਆਯੂ ਹੈ, ਤਾਂ ਸੌ ਸਾਲ ਦੀ ਆਯੂ ਵਿੱਚੋਂ ਸੱਤ ਅਰਬ ਮਿੰਟ ਸਿਮਰਨ ਕਰ ਸਕਦਾ ਹੈ, ਇਹ ਗਰੰਟੀ ਮੈਂ ਦਿੰਦਾ। ਸੱਤ ਅਰਬ ਮਿੰਟ ਸਿਮਰਨ ਕਰ ਸਕਦਾ ਹੈ। ਇਹ ਮੇਰਾ ਪਹਿਲਾ ਸਵਾਲ ਹੈ। ਦੂਸਰਾ ਸਵਾਲ ਹੈ ਕਿ ਕੁਦਰਤ ਦੀ ਬਣਾਈ ਹੋਈ ਚੀਜ਼, ਕੁਦਰਤ ਦੀ ਬਣਾਈ ਹੋਈ ਚੀਜ਼ ਨੂੰ ਅਗਰ ਤੁਸੀਂ ਛੇੜਛਾੜ ਕਰਦੇ ਹੋ ਤਾਂ ਇਹਦਾ ਦੋਸ਼ੀ ਤੁਸੀਂ ਹੈ ਜਾਂ ਨਹੀਂ ਹੈ? ਬਸ ਇਹ ਮੇਰੇ ਦੋ ਸਵਾਲ ਹੈ। ਅਸੀਂ ਕੁਦਰਤ ਦੀ ਕੋਈ ਵੀ ਚੀਜ਼ ਤੁਸੀਂ ਬਣਾਉਂਦੇ ਹੋ, ਜੇ ਤੁਸੀਂ ਛੇੜਛਾੜ ਕਰਦੇ ਹੋ, ਕਿਆ ਤੁਸੀਂ ਦੋਸ਼ੀ ਹੋ ਕਿ ਨਹੀਂ? ਕਿਉਂਕਿ ਜੋ ਕੁਦਰਤ ਨੇ ਬਣਾਇਆ ਹੈ ਉਹ ਕਦੀ ਗਲਤ ਨਹੀਂ ਹੋ ਸਕਦਾ, ਲੇਕਿਨ ਜੇ ਤੁਸੀਂ ਉਹਨੂੰ ਤੋੜਦੇ ਹੋ ਜਾਂ ਭੰਨਦੇ ਹੋ, ਕਿਆ ਤੁਸੀਂ ਦੋਸ਼ੀ ਹੋ ਜਾਂ ਨਹੀਂ ਹੋ? ਵਾਹਿਗੁਰੂ ਜੀ, ਵਾਹਿਗੁਰੂ ਜੀ।